ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਹਨੂਮਾਨਗੜ੍ਹ, ਰਾਜਸਥਾਨ। ਇੱਥੇ ਸ਼ਹੀਦ ਭਾਈ ਸੁੱਖਾ ਸਿੰਘ ਤੇ ਸ਼ਹੀਦ ਭਾਈ ਮਹਿਤਾਬ ਸਿੰਘ ਜੀ ਦਾ ਗੁਰੂ ਘਰ ਹੈ। ਕਹਿੰਦੇ ਜਦੋਂ ਮੱਸਾ ਰੰਗੜ ਨੂੰ ਸੋਧਾ ਲਾਇਆ ਸੀ, ਜੋ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ 'ਤੇ ਕਬਜ਼ਾ ਕਰ ਚੁੱਕਿਆ ਸੀ, ਉਹਦੇ ਸਿਰ ਨੂੰ ਧੜ ਨਾਲ ਅਲੱਗ ਕਰਕੇ ਨੇਜੇ ਉੱਤੇ ਟੰਗ ਕੇ ਵਾਪਸੀ ਵਿੱਚ ਇੱਥੇ ਆ ਆ ਕੇ ਇੱਕ ਦਿਨ ਵਿਸ਼ਰਾਮ ਕੀਤਾ ਤੇ ਜੋ ਜੰਡ ਥੱਲੇ ਇਹਨਾਂ ਵਿਸ਼ਰਾਮ ਕੀਤਾ ਉਹ ਜੰਡ ਅੱਜ ਵੀ ਸ਼ੋਭਿਤ ਹੈ। ਤੇ ਇੱਥੇ ਦੀ ਹੋਰ ਜਾਣਕਾਰੀ ਸਾਨੂੰ ਬਾਬਾ ਜੱਗਾ ਸਿੰਘ ਤੇ ਬਾਬਾ ਜੋਗਾ ਸਿੰਘ ਜੀ ਨੇ ਬੜੇ ਹੀ ਵਿਸਥਾਰ ਪੂਰਵਕ ਦੱਸੀ। ਆਓ ਹੁਣ ਦਰਸ਼ਨ ਕਰਦੇ ਹਾਂ ਗੁਰੂ ਘਰ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮੈਂ ਇੰਦਰਪਾਲ ਸਿੰਘ ਪਮਾਲੀ। ਅੱਜ ਆਪਾਂ ਉਸ ਜਗ੍ਹਾ ਪਹੁੰਚੇ ਹਾਂ ਜਿੱਥੇ ਸਾਡੇ ਸਿੱਖ ਯੋਧਿਆਂ ਨੇ ਵੈਰੀਆਂ ਦੰਦ ਖੱਟੇ ਕਰਕੇ ਨੇਜੇ ਉੱਤੇ ਮੱਸੇ ਰੰਗੜ ਦਾ ਸਿਰ ਟੰਗ ਕੇ ਵੀ ਆਏ ਸੀ। ਇੱਥੇ ਕਹਿੰਦੇ ਇੱਥੇ ਵਿਸ਼ਰਾਮ ਕੀਤੇ, ਸਮਝ ਗਏ ਹੋਵੋਗੇ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਉਹ ਇਸ ਗੁਰਦੁਆਰਾ ਸਾਹਿਬ ਪਹੁੰਚੇ ਸੀ। ਬਾਕੀ ਇਸ ਦਾ ਜਗ੍ਹਾ ਦਾ ਇਤਿਹਾਸ ਸਾਨੂੰ ਦੱਸਣ ਲਈ ਬਾਬਾ ਜੱਗਾ ਸਿੰਘ ਜੀ ਤੇ ਬਾਬਾ ਜੋਗਾ ਸਿੰਘ ਜੀ ਆਏ, ਇਹਨੂੰ ਮਿਲਦੇ ਮਿਲਦੇ ਆ, ਇਹ ਆਪਾਂ ਨੂੰ ਇਤਿਹਾਸ ਦੱਸਣਗੇ ਇਸ ਗੁਰੂ ਘਰ ਦਾ। ਚ ਮਿਲਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਬਾ, ਇਸ ਪਵਿੱਤਰ ਜਗ੍ਹਾ ਦਾ ਇਤਿਹਾਸ ਕੀ ਆ?
ਇਹ ਪਵਿੱਤਰ ਸਥਾਨ ਗੁਰਦੁਆਰਾ ਸ਼ਹੀਦ ਬਾਬਾ ਸੁੱਖਾ ਸਿੰਘ ਜੀ, ਸ਼ਹੀਦ ਬਾਬਾ ਮਹਿਤਾਬ ਸਿੰਘ ਜੀ, ਜਿਨ੍ਹਾਂ ਨੇ ਸ੍ਰੀ ਹਰਿਮੰਦਰ ਸਾਹਿਬ ਦੀ ਬੇਅਦਬੀ ਕਰਨ ਵਾਲੇ ਮੱਸਾ ਰੰਗੜ ਨੂੰ ਸੋਧਿਆ। ਮੱਸਾ ਰੰਗੜ ਨੂੰ ਸਤਾਰਾਂ ਸੌ ਚਾਲੀ ਦੇ ਵਿੱਚ ਸ਼ਹੀਦ ਬਾਬਾ ਸੁੱਖਾ ਸਿੰਘ ਜੀ, ਸ਼ਹੀਦ ਬਾਬਾ ਮਹਿਤਾਬ ਸਿੰਘ ਜੀ, ਇਹ ਜੋ ਬੁੱਢੇ ਦਲ ਦੇ ਸਿੰਘ ਸਨ, ਇਹ ਬੁੱਢਾ ਜੌੜ ਬੁੱਢਾ ਦਲ ਸੀ ਉਸ ਵੇਲੇ।
ਹਾਂਜੀ। ਅੱਛਾ ਜੀ।
ਜਦੋਂ ਅੰਗਰੇਜ਼ ਰਾਜ ਨੇ, ਮੁਸਲਮਾਨਾਂ ਨੇ ਜ਼ਿਆਦਾ ਸਿੱਖਾਂ ਨਾਲ ਧੱਕਾ ਕਰਨ ਲੱਗੇ, ਸਿੰਘਾਂ ਨਾਲ ਧੱਕਾ ਕਰਨ ਲੱਗੇ, ਤੇ ਉਦੋਂ ਇਹ ਜਿਹੜਾ ਬੁੱਢਾ ਦਲ ਸੀ ਇਹ ਬੁੱਢਾ ਜੌੜ ਰਹਿਣ ਲੱਗ ਗਏ।
ਹੂੰ। ਅੱਛਾ ਜੀ, ਬੁੱਢਾ ਜੋੜ ਕਰਨ ਲੱਗੇ।
ਹਾਂ, ਬੁੱਢਾ ਜੌੜ ਰਹਿਣ ਲੱਗ ਗਏ। ਬੁੱਢਾ ਜੌੜ ਜਦੋਂ ਉੱਥੇ ਰਹਿਣ ਲੱਗ ਗਏ, ਉਸ ਟਾਈਮ ਤੇ ਫਿਰ ਭਾਈ ਬਲਾਕਾ ਸਿੰਘ ਨੇ ਉੱਥੇ ਆ ਕੇ ਰਿਪੋਰਟ ਦਿੱਤੀ ਸ੍ਰੀ ਹਰਿਮੰਦਰ ਸਾਹਿਬ ਦੀ ਵੀ ਸ੍ਰੀ ਹਰਿਮੰਦਰ ਸਾਹਿਬ ਮੱਸਾ ਰੰਗੜ ਹੈ ਜੋ ਉਹਨੂੰ ਪੂਰ ਰਿਹਾ ਹੈ, ਉੱਥੇ ਹੁੱਕੇ ਪੀ ਰਿਹਾ ਹੈ, ਕੰਜਰੀਆਂ ਨਚਾ ਰਿਹਾ ਹੈ, ਸ਼ਰਾਬਾਂ ਪੀ ਰਿਹਾ ਹੈ।
ਅੱਛਾ ਜੀ। ਹੂੰ।
ਕਿਉਂਕਿ ਉਹ ਇਕੱਲਾ ਸਿੰਘ ਹੋਣ ਕਰਕੇ ਉਹਨੇ ਆਖਿਆ ਵੀ ਮੈਂ ਇੱਥੇ ਇਕੱਲਾ ਕੁਛ ਕਰ ਨਹੀਂ ਸਕਦਾ ਤੇ ਮੈਂ ਸਿੰਘਾਂ ਨੂੰ ਜਾ ਕੇ ਦੱਸਾਂ ਤੇ ਇਹਦਾ ਸੋਧਾ ਲਾਇਆ ਜਾਵੇ। ਭਾਈ ਬਲਾਕਾ ਸਿੰਘ ਨੇ ਸਤਾਰਾਂ ਸੌ ਚਾਲੀ ਦੇ ਵਿੱਚ ਗੁਰਦੁਆਰਾ ਬੁੱਢਾ ਜੌੜ ਸਾਹਿਬ ਜਾ ਕੇ ਤੇ ਉੱਥੇ ਸਿੰਘਾਂ ਨੂੰ ਦੱਸਿਆ ਵੀ ਇਸ ਤਰ੍ਹਾਂ ਕਰਕੇ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਮੱਸਾ ਰੰਗੜ ਜੋ ਹੈ ਉਹ ਹੁੱਕੇ ਪੀ ਰਿਹਾ ਹੈ, ਸ਼ਰਾਬਾਂ ਪੀ ਰਿਹਾ ਹੈ, ਕੰਜਰੀਆਂ ਨਚਾ ਰਿਹਾ ਹੈ, ਸਰੋਵਰ ਨੂੰ ਵੀ ਪੂਰ ਰਿਹਾ ਹੈ, ਗਲਤ ਕੰਮ ਕਰ ਰਿਹਾ ਹੈ।
ਹਾਂਜੀ।
ਤੇ ਮੈਂ ਇਕੱਲਾ ਹੋਣ ਕਰਕੇ ਮੈਂ ਉੱਥੇ ਕੁਛ ਨਹੀਂ ਕਰ ਸਕਿਆ, ਮੈਂ ਆਪ ਜੀ ਨੂੰ ਖਬਰ ਦੇਣ ਆਇਆ। ਤੇ ਉਸ ਟਾਈਮ ਤੇ ਫਿਰ ਬੁੱਢਾ ਦਲ ਦੇ ਜਥੇਦਾਰ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ, ਉਹਨਾਂ ਨੇ ਫਿਰ ਕਿਹਾ ਲਈ ਭਾਈ ਗੁਰਸਿੱਖ ਕੋਈ ਉੱਥੋਂ ਦਾ ਜਿਹੜਾ ਬਦਲਾ ਲੈਣ ਵਾਸਤੇ ਕੋਈ ਸਿੰਘ ਤਿਆਰ ਹੋਣਗੇ, ਤਾਂ ਉਸ ਟਾਈਮ 'ਤੇ ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ ਉਹ ਉੱਠ ਖੜ੍ਹੇ ਹੋ ਗਏ।
ਹੂੰ।
ਉਹਨਾਂ ਨੇ ਆਖਿਆ ਜੀ ਅਸੀਂ ਜਾਂਦੇ ਹਾਂ, ਅਸੀਂ ਉਸ ਦੁਸ਼ਟ ਦਾ ਸਿਰ ਲਾਹ ਕੇ ਲਿਆਵਾਂਗੇ।
ਅੱਛਾ ਜੀ।
ਅਤੇ ਉੱਥੋਂ ਉਹ ਚੱਲੇ, ਉੱਥੋਂ ਚੱਲ ਕੇ ਆ ਕੇ ਇਹ ਜਿਹੜਾ ਵਣ ਦਾ ਬੂਟਾ ਇੱਥੇ ਟਾਊਨ, ਹਨੂੰਮਾਨਗੜ੍ਹ ਟਾਊਨ, ਸ਼ਹੀਦ ਬਾਬਾ ਸੁੱਖਾ ਸਿੰਘ ਜੀ, ਸ਼ਹੀਦ ਬਾਬਾ ਮਹਿਤਾਬ ਸਿੰਘ ਜੀ, ਇੱਥੇ ਆ ਕੇ ਰਾਤ ਉਹਨਾਂ ਨੇ ਵਿਸਰਾਮ ਕਰਿਆ।
ਹਾਂਜੀ। ਅੱਛਾ ਜੀ।
ਇੱਥੋਂ ਵਿਸਰਾਮ ਕਰਕੇ ਫਿਰ ਉਹ ਅੱਗੇ ਅੰਮ੍ਰਿਤਸਰ ਨੂੰ ਚਾਲੇ ਪਾ ਦਿੱਤੇ ਉਹਨਾਂ ਨੇ।
ਹੂੰ।
ਉੱਥੇ ਜਾ ਕੇ ਉਹਨਾਂ ਨੇ ਨੰਬਰਦਾਰ ਬਣ ਕੇ ਵੀ ਅਸੀਂ ਫਲਾਨੇ ਇਲਾਕੇ ਦੇ ਨੰਬਰਦਾਰ ਆਏ ਹਾਂ ਤੇ ਵੀ ਅਸੀਂ ਮਾਮਲਾ ਉਤਾਰਨ ਆਏ ਹਾਂ।
ਹੂੰ।
ਜਿਹੜਾ ਕਿ ਉੱਥੋਂ ਦਾ ਪਹਿਰੇਦਾਰ ਸੀ ਉਹ ਕਹਿੰਦਾ ਲੈ ਵੀ ਜਾਓ ਅੰਦਰ ਅਤੇ ਮੇਰਾ ਵੀ ਹਿੱਸਾ ਦੇ ਕੇ ਜਾਇਓ। ਉਹ ਕਹਿੰਦੇ ਕੋਈ ਨਹੀਂ ਭਾਈ, ਮੁੜਦੇ ਤੈਨੂੰ ਵੀ ਦੇਵਾਂਗੇ।
ਠੀਕ ਹੈ ਜੀ।
ਅੱਗੇ ਚਲੇ ਗਏ। ਅੱਗੇ ਵਾਲਾ ਪਹਿਰੇਦਾਰ ਕਹਿੰਦਾ ਵੀ ਹਾਂ ਵੀ, ਕਹਿੰਦੇ ਵੀ ਅਸੀਂ ਨੰਬਰਦਾਰ ਹਾਂ, ਅਸੀਂ ਮਾਮਲਾ ਉਤਾਰਨ ਆਏ ਹਾਂ ਅਤੇ ਅਸੀਂ ਮਾਮਲਾ ਉਤਾਰਨਾ।
ਹੂੰ।
ਰਸਤੇ ਦੇ ਵਿੱਚ ਉਹਨਾਂ ਨੇ ਡਿੱਕਰੀਆਂ ਦਾ ਗੱਟਾ ਭਰ ਲਿਆ। ਲਈ ਉਸ ਟਾਈਮ 'ਤੇ ਜਿਹੜੇ ਢਾਲੇ ਹੁੰਦੇ ਸੀ, ਕੰਮ ਪੈਸੇ ਹੁੰਦੇ ਸੀਗੇ ਸਿੱਕਾ, ਅਤੇ ਉਹਨੇ ਆਖਿਆ ਲਈ ਵੀ ਠੀਕ ਹੈ, ਲਈ ਵੀ ਇਹ ਮਾਮਲਾ ਹੀ ਤਾਰਨ ਆਏ ਹੋ। ਉਹਨੇ ਵੀ ਅੱਗੇ ਤੋਰ ਦਿੱਤੇ। ਅੰਦਰ ਹੁਣ ਕੰਜਰੀ ਨੱਚੀ ਜਾਂਦੀ ਹੈ, ਮੱਸਾ ਰੰਗੜਾ ਜਿਹੜਾ ਉਹ ਟੁੰਨ ਸ਼ਰਾਬ ਦੇ ਵਿੱਚ ਹੋਇਆ ਪਿਆ।
ਹੂੰ।
ਉਹਨਾਂ ਨੂੰ ਜਦੋਂ ਜਾ ਕੇ ਦੱਸਿਆ ਵੀ ਇਸ ਤਰ੍ਹਾਂ ਕਰਕੇ ਅਸੀਂ ਇਸ ਏਰੀਏ ਦੇ ਵਿੱਚ ਆਏ ਹਾਂ ਨੰਬਰਦਾਰ, ਵੀ ਅਸੀਂ ਮਾਮਲਾ ਤਾਰਨ ਆਏ ਹਾਂ, ਅਤੇ ਉਹਨੇ ਕਿਹਾ ਲਈ ਵੀ ਚਲੋ ਮਾਮਲਾ ਲੈ ਕੇ ਆਏ ਜੀ। ਅਤੇ ਜਦੋਂ ਉਹਨੇ ਆਏ ਨੀਵੀਂ ਪਾਈ ਲਈ ਵੀ ਇੱਥੇ ਧਰੋ ਮੰਜੇ ਦੇ ਥੱਲੇ, ਅਤੇ ਉਹਨਾਂ ਦੀ ਤਿਆਰੀ ਸਿੰਘਾਂ ਦੀ ਪਹਿਲਾਂ ਹੀ ਸੀ।
ਹਾਂ-
ਉਹਨਾਂ ਨੇ ਫਿਰ ਜਦੋਂ ਉਹਨੇ ਨੀਵੀਂ ਪਾਈ, ਇੱਕ ਸਿੰਘ ਨੇ ਮਾਰਿਆ ਟੱਕ, ਦੂਜੇ ਨੇ ਟੰਗ ਕੇ ਨੇਜੇ 'ਚ ਅਤੇ ਆਪਦਾ ਚੜ੍ਹੇ ਘੋੜਿਆਂ 'ਤੇ ਅਤੇ ਵਾਪਸ ਫੇਰ ਉਸੇ ਰਸਤੇ ਹੀ ਰਾਤ ਫੇਰ ਇਸ ਸਥਾਨ 'ਤੇ ਆ ਕੇ ਸੀਸ ਲੈ ਕੇ ਰਾਤ ਫੇਰ ਇਸ ਸਥਾਨ 'ਤੇ ਆ ਕੇ ਉਹਨਾਂ ਨੇ ਵਿਸਰਾਮ ਕਰਿਆ।
ਹਾਂਜੀ। ਅੱਛਾ ਜੀ। ਜੇ ਜਾਂਦੇ ਹੋਏ ਵੀ ਇੱਥੇ ਵਿਸ਼ਰਾਮ ਕਰਕੇ ਗਏ, ਆਉਂਦੇ ਹੋਏ ਵੀ?
ਹਾਂ, ਆਉਂਦੇ ਵੀ ਆਉਂਦੇ ਵੀ ਇੱਥੇ ਵਿਸਰਾਮ ਕਰਕੇ ਇੱਥੋਂ ਫਿਰ ਦੂਸਰੇ ਦਿਨ ਦੂਸਰੇ ਦਿਨ ਇੱਥੋਂ ਫਿਰ ਚਾਲਾ ਮਾਰ ਕੇ ਫਿਰ ਬੁੱਢਾ ਜੋੜ ਗਏ।
ਹਾਂਜੀ। ਬਿਲਕੁਲ ਠੀਕ ਹੈ।
ਬੁੱਢਾ ਹਾਂ ਬੁੱਢਾ ਜੋੜ ਦੂਸਰੇ ਦਿਨ ਜਾ ਕੇ ਉੱਥੇ ਜਾ ਕੇ ਸੀਸ ਹਾਜ਼ਰ ਕਰਿਆ, ਉਹਦਾ ਸਿਰ ਸਿਰ ਹਾਜ਼ਰ ਕਰਿਆ।
ਮੁੜਨਾ ਜੀ। ਹੂੰ।
ਉੱਥੇ ਫਿਰ ਸਿੰਘਾਂ ਨੇ ਉਹਦੇ ਸਿਰ ਨਾਲ ਖਿੱਦੋ ਖੁੰਡੀ ਖੇਡੀ ਉੱਥੇ, ਤੇ ਖਿੱਦੋ ਖੁੰਡੀ ਉੱਥੇ ਖੇਡ ਕੇ ਉਸ ਪਾਪੀ ਦਾ ਇਸ ਤਰ੍ਹਾਂ ਕਰਕੇ ਨਾਸ ਕਰਿਆ।
ਅੱਛਾ ਜੀ।
ਇਹ ਜਿਹੜਾ ਗੁਰੂ ਘਰ ਹੈ, ਇਹ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਜਥੇਦਾਰ ਸ਼੍ਰੋਮਣੀ ਸੇਵਾ ਰਤਨ, ਸ਼੍ਰੋਮਣੀ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਅਕਾਲੀ, ਚੌਦ੍ਹਵੇਂ ਮੁਖੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਉਹਨਾਂ ਦੇ ਸਰਪ੍ਰਸਤੀ ਹੇਠ ਇੱਥੋਂ ਦਾ ਪ੍ਰਬੰਧ ਚੱਲ ਰਿਹਾ ਹੈ।
ਹਾਂਜੀ। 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 ਠੀਕ ਹੈ ਜੀ।
ਇੱਥੇ ਸੰਗਤਾਂ ਨੂੰ ਆਏ ਗਿਆਂ ਨੂੰ ਵਿਸਰਾਮ ਮਿਲਦਾ ਹੈ, ਲੰਗਰ ਮਿਲਦਾ ਹੈ, ਗੁਰੂ ਦੀ ਬਾਣੀ ਚੱਲਦੀ ਆ, ਸੰਗਤਾਂ ਸੁਣਦੀਆਂ ਹੈ। ਇੱਥੇ ਆਪਣਾ ਪੱਚੀ ਭਾਦੋਂ ਸੱਤ ਅੱਠ ਨੌ ਸਤੰਬਰ ਦਾ ਇੱਥੇ ਉਹਨਾਂ ਦੇ
ਹੂੰ।
ਉਹਨਾਂ ਦੇ ਦਿਨ ਮਨਾਏ ਜਾਂਦੇ ਆ।
ਠੀਕ ਹੈ ਜੀ।
ਸ਼ਹੀਦ ਬਾਬਾ ਸੁੱਖਾ ਸਿੰਘ ਜੀ, ਸ਼ਹੀਦ ਬਾਬਾ ਮਹਿਤਾਬ ਸਿੰਘ ਜੀ, ਉਹਨਾਂ ਹਾਂਜੀ, ਉਹਨਾਂ ਦਾ ਸ਼ਹੀਦੀ ਦਿਨ ਮਨਾਇਆ ਜਾਂਦਾ ਇਹ ਉਹਨਾਂ ਦਾ ਸ਼ਹੀਦੀ ਦਿਨ ਮਨਾਇਆ ਜਾਂਦਾ ਹੈ।
ਇਹ ਸ਼ਹੀਦੀ ਦਿਨ ਮਨਾਇਆ ਜਾਂਦਾ ਵਾ ਜੀ? ਸ਼ਹੀਦੀ ਮਨਾਇਆ, ਠੀਕ ਹੈ ਜੀ।
ਤੇ ਇੱਥੇ ਸੱਤ, ਅੱਠ, ਨੌ ਸਤੰਬਰ, ਪੱਚੀ ਭਾਦੋਂ ਜਿਹੜਾ ਕਿ ਬੜਾ ਤਗੜਾ ਮੇਲਾ ਲੱਗਦਾ ਹੈ।
ਠੀਕ ਹੈ ਜੀ। ਅੱਛਾ ਜੀ।
ਮੇਲੇ ਦੇ ਵਿੱਚ ਵਿਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ, ਪੰਜਾਬ, ਹਰਿਆਣਾ, ਰਾਜਸਥਾਨ, ਬਿਹਾਰ, ਸਭ ਸੰਗਤਾਂ ਜਿੰਨੀਆਂ ਹੁੰਮ ਹੁਮਾ ਕੇ ਇਸ ਜੋੜ ਮੇਲੇ ਦੇ ਵਿੱਚ ਹਾਜ਼ਰੀਆਂ ਭਰਦੇ ਹਨ।
ਠੀਕ ਹੈ ਜੀ।
ਜਿਹੜਾ ਏਰੀਆ ਹੈ, ਇਲਾਕਾ ਹੈ ਹਨੂੰਮਾਨਗੜ੍ਹ ਸਾਹਿਬ ਦਾ, ਉਹ ਸਾਰਾ ਇਲਾਕਾ ਜਿਹੜਾ ਇਸ ਸਥਾਨ ਦੇ ਉੱਤੇ ਨਤਮਸਤਕ ਹੁੰਦਾ ਹੈ, ਸੇਵਾ ਕਰਦੇ ਆ, ਪੁੰਨਦਾਨ ਕਰਦੇ ਆ, ਉਗਰਾਹੀਆਂ ਦਿੰਦੇ ਆ।
ਹਾਂਜੀ। ਹਾਂਜੀ।
ਇਸ ਸਥਾਨ ਦੇ ਜਿਹੜਾ ਕੋਈ ਜਾਇਦਾਦ ਹੈ ਨਹੀਂ, ਇਸ ਸਥਾਨ ਦੀ ਕੋਈ ਜਾਇਦਾਦ ਨਹੀਂ। ਜਿਵੇਂ ਗੁਰੂ ਗੁਰੂ ਘਰਾਂ ਦੇ ਆਸੇ-ਪਾਸੇ ਜ਼ਮੀਨਾਂ ਜਮੂਨਾਂ ਹੁੰਦੀਆਂ, ਇਸ ਗੁਰੂ ਘਰ ਦੇ ਵਿੱਚ ਕੋਈ ਜਾਇਦਾਦ ਹੈ ਨਹੀਂ।
ਕੋਈ ਮਾਮਲਾ ਨਹੀਂ ਹੁੰਦਾ ਨੇ।
ਇਹ ਸੰਗਤਾਂ ਦੇ ਹੀ ਸਹਿਯੋਗ ਦੇ ਨਾਲ ਇੱਥੇ ਰਾਤ ਦਿਨ ਲੰਗਰ ਚੱਲਦਾ ਹੈ, ਇੱਥੇ ਬਾਣੀ ਦਾ ਪ੍ਰਵਾਹ ਚੱਲਦਾ ਹੈ, ਆਈ ਗਈ ਸੰਗਤ ਨੂੰ ਵਿਸ਼ਰਾਮ ਮਿਲਦਾ ਇੱਥੇ, ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ, ਉਗਰਾਹੀ ਦੇ ਨਾਲ ਹੀ ਇੱਥੋਂ ਦਾ ਜੋ ਸੇਵਾ ਚੱਲ ਰਹੀ ਹੈ, ਕਾਰ ਸੇਵਾ ਚੱਲ ਰਹੀ ਹੈ, ਮਗਰਲੇ ਪਾਸੇ ਲੰਗਰ ਚੱਲ ਰਿਹਾ, ਬਣ ਰਿਹਾ ਹੈ, ਉੱਤੇ ਉਹਦੇ ਇਮਾਰਤ ਬਣ ਰਹੀ ਹੈ, ਸਰਾਂ ਬਣ ਰਹੀ ਹੈ।
ਅੱਛਾ ਜੀ। ਠੀਕ ਹੈ ਜੀ। ਹੂੰ।
ਉਹ ਇਹ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਇੱਥੋਂ ਦਾ ਸਾਰਾ ਸੰਚਾਲਨ ਜੋ ਚੱਲ ਰਿਹਾ ਹੈ। ਸੰਗਤਾਂ ਬਹੁਤ ਸਹਿਯੋਗ ਦਿੰਦੀਆਂ, ਇਸ ਸਥਾਨ ਨੂੰ ਬਹੁਤ ਉਤਸ਼ਾਹ ਨਾਲ, ਬੜੇ ਪ੍ਰੇਮ ਨਾਲ ਸੇਵਾ ਕਰਦੀਆਂ ਤੇ ਇੱਥੋਂ ਦੀਆਂ ਸੰਗਤਾਂ ਜਿਹੜੀਆਂ ਉਹ ਮੰਨਦੀਆਂ। ਇੱਥੋਂ ਦਾ ਜੋ ਪ੍ਰਸ਼ਾਸਨ ਹੈ ਉਹ ਵੀ ਇਸ ਜਗ੍ਹਾ ਨੂੰ ਬਹੁਤ ਚੰਗੀ ਤਰ੍ਹਾਂ ਮੰਨਦਾ ਹੈ, ਚੰਗੀ ਤਰ੍ਹਾਂ ਜੋ ਵੀ ਹੁਣ ਜਿਵੇਂ ਹੁਣ ਸਾਡਾ ਜੋੜ ਮੇਲਾ ਮਨਾ ਰਹੇ ਹਾਂ, ਜੋੜ ਮੇਲੇ ਦੇ ਵਿੱਚ ਸਾਨੂੰ ਹਰ ਤਰ੍ਹਾਂ ਦਾ ਉਹ ਸਹਿਯੋਗ ਦਿੰਦੇ ਆ।
ਹੂੰ। Very good.
ਪੱਤਰਕਾਰ ਵੀ ਨੇ, ਜੋ ਪੱਤਰਕਾਰ ਵੀ ਇਸ ਸਥਾਨ ਨੂੰ ਬਹੁਤ ਮੰਨਦੇ ਆ। ਇੱਥੋਂ ਦਾ ਜੋ ਇਤਿਹਾਸ ਆ ਜਾਂ ਮੱਸਿਆ ਭਰਦੀ, ਇੱਥੇ ਹਰ ਮਹੀਨੇ ਮੱਸਿਆ ਦਾ ਜੋੜ ਮੇਲਾ ਮਨਾਇਆ ਜਾਂਦਾ, ਹਰ ਮਹੀਨੇ ਮੱਸਿਆ ਦਾ ਜੋੜ ਮੇਲਾ ਮਨਾਇਆ ਜਾਂਦਾ ਹੈ।
ਠੀਕ ਹੈ ਜੀ।
ਗੁਰੂ ਸਾਹਿਬਾਂ ਦੇ ਜਿਵੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਹੋ ਗਏ, ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਹੋ ਗਏ, ਸ੍ਰੀ ਗੁਰੂ ਅਰਜਨ ਸਾਹਿਬ ਜੀ ਹੋ ਗਏ, ਉਹਨਾਂ ਦੇ ਜੋੜ ਮੇਲੇ ਵੀ ਇੱਥੇ ਮਨਾਏ ਜਾਂਦੇ ਆ ਤੇ ਮੱਸਿਆ ਦਾ ਦਿਹਾੜਾ ਵੀ ਇੱਥੇ ਮਨਾਇਆ ਜਾਂਦਾ ਹੈ।
ਹੂੰ। ਗੁਰੂ।
ਇੱਥੋਂ ਦਾ ਪ੍ਰਬੰਧ ਆ ਜਿਹੜਾ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਦੀ ਸਰਪ੍ਰਸਤੀ ਹੇਠ ਇੱਥੋਂ ਦਾ ਪ੍ਰਬੰਧ ਚੱਲ ਰਿਹਾ ਹੈ। ਇੱਥੇ ਦਾਸ ਜੋਗਾ ਸਿੰਘ, ਮੇਰੇ ਸਾਥੀ ਬਾਬਾ ਜੱਗਾ ਸਿੰਘ ਜੀ, ਅਸੀਂ ਇੱਥੋਂ ਦੀ ਝਾੜੂ ਦੀ ਸੇਵਾ, ਸੰਗਤਾਂ ਦੀ ਜਲ ਪਾਣੀ ਦੀ, ਚਾਹ ਪਾਣੀ ਦੀ ਸੇਵਾ, ਸੰਗਤਾਂ ਨੂੰ ਆਉਣ ਜਾਣ ਵਾਸਤੇ ਇੱਥੇ ਰਿਹਾਇਸ਼, ਹਰ ਇੱਕ ਤਰ੍ਹਾਂ ਦੀ ਜਿਹੜੀ ਸੇਵਾ ਹੈ ਉਹ ਅਸੀਂ ਇੱਥੋਂ ਦੀ ਨਿਭਾ ਰਹੇ ਹਾਂ ਦੋਸਤੋ।
ਕਿੰਨੇ ਸਮਾਂ ਹੋ ਗਿਆ ਤੁਹਾਨੂੰ ਸੇਵਾ ਕਰਦੇ ਨੂੰ ਬਾਬਾ?
ਸਾਨੂੰ ਇੱਥੇ ਜੀ ਚਾਰ ਸਾਲ ਹੋ ਗਏ। ਉਸ ਤੋਂ ਪਹਿਲਾਂ ਇਹ ਜਿਹੜੀ ਸਥਾਨ ਹੈ, ਇਹ ਹੈ ਤਾਂ ਬੁੱਢੇ ਦਲ ਦਾ ਹੀ ਸੀ।
ਅੱਛਾ ਜੀ। ਅੱਛਾ ਜੀ।
ਉਸ ਤੋਂ ਪਹਿਲਾਂ ਇਹ ਕਾਰ ਸੇਵਾ ਵਾਲਿਆਂ ਨੂੰ ਦਿੱਤਾ ਹੋਇਆ ਸੀ ਪੱਚੀ ਸਾਲਾਂ ਵਾਸਤੇ ਲਿਖ ਕੇ।
ਠੀਕ ਹੈ ਜੀ।
ਉਹਨਾਂ ਦੇ ਪੱਚੀ ਸਾਲ ਜਦੋਂ ਪੂਰੇ ਹੋ ਗਏ, ਉਹ ਫਿਰ ਆਪਦਾ ਸੇਵਾ ਚਲੇ ਗਏ ਛੱਡ ਕੇ, ਤੇ ਉਸ ਤੋਂ ਬਾਅਦ ਇੱਥੋਂ ਦਾ ਪ੍ਰਬੰਧ ਜਿਹੜਾ ਉਹ ਅਸੀਂ ਸਾਂਭਿਆ ਹੋਇਆ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਵੱਲੋਂ ਬਾਬਾ ਬਲਵੀਰ ਸਿੰਘ ਜੀ ਸਰਪ੍ਰਸਤੀ ਹੇਠ ਅਸੀਂ ਇੱਥੋਂ ਦੀ ਸੇਵਾ ਨਿਭਾ ਰਹੇ ਹਾਂ।
ਅੱਛਾ, ਸੇਵਾ ਨਿਭਾ ਰਹੇ ਹੋ।
ਹਾਂਜੀ
ਬਾਬਾ ਜੀ, ਜਿਵੇਂ ਰਾਤ ਅਸੀਂ ਦੇਖਿਆ ਵੀ ਜਿਵੇਂ ਹੁਣ ਬਾਹਰੋਂ ਸੰਗਤ ਆਈ, ਜਿਵੇਂ ਬਿਮਾਰ ਹੁੰਦੇ ਨੇ ਵੀ ਉਹ ਇੱਥੇ ਰਾਤ ਕੱਟਣ ਲਈ, ਉਹ ਵੀ ਦੇਖਿਆ ਵਿਸ਼ਰਾਮ ਵਧੀਆ ਉਹਨਾਂ ਨੂੰ ਇੱਥੇ ਰਹਿਣ ਕਰਨ ਦਾ ਪ੍ਰਬੰਧ
ਹਾਂਜੀ ਹਾਂਜੀ, ਇੱਥੇ ਦੇਖੋ ਜੀ, ਜਿਹੜੇ ਕੋਈ ਬਾਹਰੋਂ ਆਉਂਦੇ ਆ, ਅਸੀਂ ਜਦੋਂ ਵੀ ਕੋਈ ਬਾਹਰੋਂ ਆਵੇ, ਬਾਰਾਂ ਵਜੇ ਆਵੇ, ਦੋ ਵਜੇ ਆਵੇ, ਦਸ ਵਜੇ ਆਵੇ, ਸਾਡੇ ਸੇਵਾਦਾਰਾਂ ਨੂੰ ਦੱਸਿਆ ਹੋਇਆ, ਉਹਨਾਂ ਨੇ ਜਾਣਾ ਹੈ, ਗੇਟ ਖੋਲ੍ਹਣਾ ਹੈ, ਉਹਨਾਂ ਨੂੰ ਪਹਿਲਾਂ ਪ੍ਰਸ਼ਾਦਾ ਪਾਣੀ ਛਕਾਉਣਾ ਹੈ, ਉਸ ਤੋਂ ਬਾਅਦ ਉਹਨਾਂ ਨੂੰ ਵਿਸ਼ਰਾਮ ਵਾਸਤੇ ਜਗ੍ਹਾ ਦਿੰਦੇ ਹਾਂ ਅਸੀਂ, ਤੇ ਵਿੱਚ ਰਹਿਣ ਬਹਿਣ ਵਾਸਤੇ ਉਹਨਾਂ ਦੀ ਜਗ੍ਹਾ ਦਿੰਦੇ ਹਾਂ, ਚਾਹ ਪਾਣੀ, ਲੰਗਰ ਪਾਣੀ ਸਾਰਾ ਉਹਨਾਂ ਨੂੰ ਦਿੰਦੇ ਹਾਂ। ਜੋ ਸਾਡੇ ਹਸਪਤਾਲ ਨੇ ਨੇੜੇ ਨੇੜੇ ਹਨੂੰਮਾਨਗੜ੍ਹ ਟਾਊਨ ਦੇ ਵਿੱਚ ਜਿੰਨੇ ਵੀ ਹਸਪਤਾਲ ਆ, ਉੱਥੇ ਜਿਹੜੇ ਮਰੀਜ਼ ਨੇ ਕੋਈ ਦੂਰੇ ਨੇੜੇ ਆਉਂਦੇ ਨੇ, ਜਿਨ੍ਹਾਂ ਦਾ ਕੋਈ ਪ੍ਰਸ਼ਾਦੇ ਦਾ ਨਹੀਂ ਕੋਈ ਪ੍ਰਬੰਧ ਹੁੰਦਾ, ਉਹ ਵੀ ਸਾਡੇ ਇੱਥੋਂ ਆ ਕੇ ਪ੍ਰਸ਼ਾਦਾ ਪਾਣੀ ਲੈ ਕੇ ਜਾਂਦੇ ਆ, ਚਾਹ ਪਾਣੀ ਲੈ ਕੇ ਜਾਂਦੇ ਆ। ਹੋਰ ਵੀ ਜੇ ਕੋਈ ਕਿਸਾਨੀ ਮੋਰਚਾ ਹੈ ਕਿਤੇ ਲੱਗਿਆ ਹੋਇਆ ਨੇੜੇ ਤੇੜੇ, ਤਾਂ ਸਾਨੂੰ ਆਰਡਰ ਹੋ ਜਾਵੇ ਵੀ ਪ੍ਰਸ਼ਾਦਾ ਪਾਣੀ ਭੇਜਣਾ ਹੈ, ਚਾਹ ਪਾਣੀ ਭੇਜਣਾ ਹੈ,
ਹਾਂਜੀ। ਹਾਂਜੀ।
ਉਹ ਵੀ ਰੈਡੀ ਹੋ ਜਾਵੇ।
ਤੇ ਉਹ ਵੀ ਅਸੀਂ ਤਿਆਰ ਕਰਕੇ ਇੱਥੋਂ ਉੱਥੇ ਛਕਾ ਕੇ ਆਉਂਦੇ ਹਾਂ।
ਠੀਕ ਹੈ ਜੀ।
ਨਾਲੀ ਆਉਂਦੀ ਆ, ਪਾਣੀ ਵਾਲੀ ਨਾਲੀ ਆਉਂਦੀ ਆ ਘੱਗਰ ਵਾਲੀ, ਉਹ ਵੀ ਇੱਥੇ ਆਉਂਦੀ ਹੈ, ਵਿੱਚ ਦੀ ਟੱਪਦੀ ਹੈ, ਇੱਕ ਪਾਸੇ ਜੰਕਸ਼ਨ ਹਨੂੰਮਾਨਗੜ੍ਹ, ਇੱਕ ਪਾਸੇ ਟਾਊਨ, ਵਿਚਾਲ ਦੀ ਟੱਪਦੀ ਹੈ।
ਹਾਂਜੀ। ਹਾਂਜੀ। ਹਾਂ, ਦਰਿਆ ਨਿਕ ਦਰਿਆ ਨਿਕਲਦਾ।
ਹਾਂ, ਉਹ ਵੀ ਜਦੋਂ ਆਉਂਦਾ ਹੈ ਉਦੋਂ ਵੀ ਅਸੀਂ ਇੱਥੋਂ ਸਾਰੇ ਕਿਸਾਨਾਂ ਦੇ ਨਾਲ ਸਹਿਯੋਗ ਕਰਦੇ ਹਾਂ, ਉਹਨਾਂ ਨੂੰ ਚਾਹ ਪਾਣੀ, ਪ੍ਰਸ਼ਾਦਾ ਪਾਣੀ, ਜਿਹੋ ਜਿਹੀ ਵੀ ਸਾਨੂੰ ਸੇਵਾ ਲਾਉਂਦੇ ਆ, ਉਹੋ ਜਿਹੀ ਅਸੀਂ ਉਹ ਵੀ ਇੱਥੋਂ ਸੇਵਾ ਕਰਦੇ ਹਾਂ।
ਹਾਂਜੀ। ਅੱਛਾ ਜੀ। ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ। ਹਾਂ, ਵਾਹਿਗੁਰੂ ਜੀ ਕੀ ਫਤਿਹ।